ਚੱਲ ਆ ਸਾਰਾ ਹੁਣ ਪੱਕ ਪੁੱਕ ਜਿਹਾ ਗਿਆ ਵਾ, ਉਹਦੇ ਕੋ ਗਡਾਉਣੀ ਆ ਤੇ ਕੁਛ ਕਹਿੰਨੀ ਉਹਨੂੰ ਬੀਜ ਭਿੰਡੀਆਂ ਭੁੰਡੀਆਂ ਗੇਤੀਆਂ ਹੋਈਆਂ ਹੋਣਗੀਆਂ ਤੇ ਮਹਿੰਗੀਆਂ ਬੜੀਆਂ ਵਿਕਦੀਆਂ ਵਾ, ਤੇ ਵੇਲੇ ਸਿਰ ਤੋੜ ਕੇ ਖਾ ਤੇ ਲਵਾਂਗੇ। ਉਦਾਂ ਵੀ ਵਿਹਲਾ ਗਲੀਆਂ ਛਾਂਗਦਾ ਰਹਿੰਦਾ ਵਾ।
ਦੀਦੀ।
ਹਾਂ।
ਇੱਥੇ ਹੀ ਕਿ ਤੁਸੀਂ?
ਆਹੋ ਇੱਥੇ ਹੀ। ਮੈਂ ਹਾਂ ਆਖਣ ਡਈ ਸੀ ਉਹਦੇ ਨੂੰ ਕਹਿੰਨੀ ਥਾਂ ਗੋਡ ਦੇ ਤੇ ਵੇਲੇ ਸਿਰ ਭਿੰਡੀਆਂ ਭੁੰਡੀਆਂ ਬੀਜੀਆਂ ਹੋਣਗੀਆਂ ਤੇ ਚੱਲ ਆਂਢ ਗੁਆਂਢ ਵੀ ਲੈ ਜਾਂਦਾ ਤੇ ਆਪ ਵੀ ਵੇਲੇ ਸਿਰ ਖਾ ਲਈਦੀਆਂ ਵਾ, ਤੇ ਉਦਾਂ ਕਿੱਦਾਂ ਸੌ ਰੁਪਏ ਕਿੱਲੋ ਹੀ ਓ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ।
ਹੂੰ।
ਉਹ ਨਾ ਮੈਨੂੰ ਨਾ ਬੈਗ ਜਿਹਾ ਚਾਹੀਦਾ ਸੀਗਾ।
ਕਿਉਂ, ਕੀ ਕਰਨਾ?
ਪਿੰਡ ਨੂੰ ਜਾਣਾ ਸੀਗਾ, ਅਮਨ ਆਈ ਸੀਗੀ ਤੇ ਹੁਣ ਸਮਰੀਤ ਨੂੰ ਤੇ ਅਮਨ ਨੂੰ ਮੈਂ ਘੱਲਤਾ ਵਾ, ਤੇ ਮੈਂ ਕਿਹਾ ਮੈਂ ਚੱਲ ਸਮਾਨ ਸਮੂਨ ਪੈਕ ਕਰ ਲਾਂ, ਫਿਰ ਉਹਨਾਂ ਨੇ ਗੱਡੀ ਭੇਜਣੀ ਆ ਤੇ ਫਿਰ ਮੈਂ ਚੱਲ ਜਾਂਦੀ ਆ ਉੱਥੇ ਹੀ।
ਪਰ ਕਿਉਂ ਉੱਥੇ ਕੋ ਜਾਣਾ?
ਉਹ ਨਾ ਰਘਬੀਰ ਭਾਜੀ ਵੀ ਕਹਿਣ ਡੇ ਸੀਗੇ ਵੀ ਉੱਥੇ ਚੱਲ ਜਾ, ਤੇ ਬਾਕੀ ਇੱਥੇ ਵੀ ਰਹਿ ਕੇ ਕੀ ਕਰਨਾ ਵਾ।
ਹਾਏ ਹਾਏ, ਰਘਬੀਰ ਦੇ ਆਖੇ ਲੱਗ ਕੇ ਜਾਣਾ ਵਾ ਦੱਸ?
ਅੱਗੇ ਪੁਲਿਸ ਆ ਗਈ ਸੀਗੀ, ਫਿਰ ਕਹਿੰਦੇ ਕਿ ਕਿਤੇ ਲੇਡੀ ਵਾਲੀ ਨਾ ਆ ਜੇ, ਤੇ ਫਿਰ ਜੇ ਜਨਾਨੀਆਂ ਆ ਗਈਆਂ ਤੇ ਫਿਰ ਬੰਦੇ ਨੂੰ ਵੀ ਤੇ ਰੋਕਣਾ ਜਿਹੜਾ ਔਖਾ ਹੋ ਜਾਂਦਾ ਨਾ।
ਪਹਿਲਾਂ ਮੈਨੂੰ ਇਹ ਦੱਸ, ਰਘਬੀਰ ਤੇਰਾ ਕੀ ਲੱਗਦਾ, ਰਘਬੀਰ ਦੇ ਆਖੇ ਲੱਗ ਕੇ ਜਾਣਾ? ਹੋਰ ਥੋੜੇ ਜਿਹੇ ਆ, ਜਿੱਦਾਂ ਅਮਨ ਆਈ ਸੀ, ਅਮਨ ਵੀ ਤੈਨੂੰ ਕਹਿ ਹੀ ਸਕਦੀ, ਉਹ ਵੀ ਚੰਗੀ ਸਲਾਹ ਦੇ ਹੀ ਸਕਦੀ ਸੀ। ਤੇ ਜੇ ਹੁਣ ਪੇਕੇ ਚੱਲੀ ਆ ਨਾ ਤੇ ਉੱਥੇ ਹੀ ਰਹੀਂ ਚੰਗਾ।
ਤੇ ਦੀਦੀ ਵਾਪਸ ਤੇ ਆਉਣਾ ਹੀ ਆ, ਜਾਂ ਠੰਡ ਠੰਡੋਲਾ ਹੋ ਜਾਊਗਾ ਨਾ ਮਾਮਲੇ ਦਾ, ਤੇ ਫਿਰ ਕਹਿੰਦੇ ਵੀ ਚੱਲ ਆ ਜਾਈਂ ਘਰ ਨੂੰ।
ਠੰਡ ਠੰਡੋਲਾ ਨਾ ਪੈਣਾ ਤੂੰ ਡੀਕੀ, ਜਿਹੜੇ ਤੂੰ ਇੱਥੇ ਕੰਮ ਫੜਿਆ ਨਾ ਤੇ ਤੂੰ ਉੱਥੇ ਰਹੀਂ। ਤੇਰੀ ਤੇ ਬਦਨਾਮੀ ਹੋ ਗਈ ਹੋ ਗਈ ਜਿਹੜੀ ਹੋਣੀ, ਹੁਣ ਮੇਰੇ ਘਰ ਵਾਲੇ ਦੀ ਨਾ ਕਰਵਾਈ।
ਕੀ ਮਤਲਬ ਆ, ਤੁਸੀਂ ਕੀ ਗੱਲਾਂ ਕਰੀ ਜਾਂਦੇ ਜੇ?
ਗੱਲਾਂ ਜਿਹੜੀਆਂ ਹੈਗੀਆਂ ਉਹ ਕਰਨ ਡਈ ਆ।
ਨਹੀਂ, ਮਤਲਬ ਕੀ ਹੈ ਤੁਹਾਡੀ ਦਾ?
ਮਤਲਬ ਇਹੋ ਹੀ ਤੂੰ ਜੋ ਤੂੰ ਸਮਝਣ ਡਈ ਆ।
ਥੋੜੀ ਸ਼ਰਮ ਕਰੋ ਤੁਸੀਂ, ਇੰਨਾ ਵੇਖੋ ਵੀ ਇਹਦੇ ਤੇ ਕਿਹੜਾ ਵਕਤ ਚੱਲਣ ਡਿਆ ਵਾ ਤੇ ਤੁਸੀਂ ਗੱਲਾਂ ਹੋਰ ਹੀ ਪਾਸੇ ਕਰੀ ਜਾਂਦੇ ਜੇ।
ਇਹੋ ਤਾਂ ਫਿਰ ਗੱਲ ਵਾ ਨਾ ਮਨਪ੍ਰੀਤ, ਤੂੰ ਸਮਝ ਵਕਤ ਕਿਹੜਾ ਚੱਲਣ ਡਿਆ ਤੇਰੇ ਤੇ। ਆਦਮੀ ਤੇਰਾ ਘਰ ਬ- ਬੇਘਰ ਹੋਇਆ ਪਿਆ ਵਾ ਤੇ ਤੂੰ ਕਿਹੜੇ ਲੱਛਣ ਕਰਦੀ ਫਿਰਦੀ ਆ ਨਾ? ਤੈਨੂੰ ਕੀ ਲੋੜ ਪਈ ਆ? ਕਦੀ ਤੂੰ ਕਾਗਜ਼ ਫੜਾ ਫੜਾ ਜਾਨੀ ਆ, ਕਦੀ ਤੂੰ ਰਘਬੀਰ ਨੂੰ ਆਪਣੇ ਘਰ ਸੱਦ ਲੈਨੀ ਆ। ਮੇਰੇ ਕੋ ਨੀ ਇਹ ਕੰਮ ਬਰਦਾਸ਼ਤ ਹੁੰਦੇ, ਮੈਂ ਘਰ ਘਰਾਣੇ ਦੀ ਆ। ਤੂੰ ਨਾ ਹੋਏਂਗੀ, ਤੈਨੂੰ ਤੇ ਅਗਲੇ ਪਿਛਲਿਆਂ ਦਾ ਡਰ ਨਾ ਹੋਊਗਾ, ਮੈਨੂੰ ਸਾਰਿਆਂ ਦਾ ਡਰ ਆ। ਮੇਰੇ ਘਰ ਵਾਲੇ ਦੀ ਬਦਨਾਮੀ ਹੋ ਗਈ ਤੇ ਸਾਰੇ ਉੱਥੇ ਡਿਪਾਰਟਮੈਂਟ ਵਿੱਚ ਵੀ ਉਹਦੀ ਬਦਨਾਮੀ ਹੋ ਜਾਣੀ ਆ।
ਤੇ ਮੈਂ ਵੀ ਆਪਣੇ ਘਰ ਵਾਲੇ ਨੂੰ ਬਚਾਉਣ ਲਈ ਸਾਰਾ ਕੁਝ ਕਰਨ ਡਈ ਆ। ਜੇ ਉਹ ਮੈਨੂੰ ਕਹਿੰਦਾ ਵਾ ਵੀ ਕਾਗਜ਼ ਫੜਾਇਆ ਉਹਨੂੰ, ਫੇਰ ਹੀ ਮੈਂ ਫੜਾ ਕੇ ਗਈ ਸੀਗੀ, ਤੇ ਜੇ ਉਹਨੇ ਮੈਨੂੰ ਕਿਹਾ ਵਾ ਉਹਦ- ਉਹਦੀ ਸਲਾਹ ਲੈ ਲਾ, ਫੇਰ ਹੀ ਮੈਂ ਲੈਣ ਡਈ ਆ। ਆਪਣੇ ਬੰਦੇ ਤੋਂ ਪੁੱਛੇ ਤੋਂ ਬਿਨਾਂ ਤੇ ਮੈਂ ਕਦਮ ਵੀ ਨਹੀਂ ਤੁਰਦੀ।
ਜਾ ਨੀ ਜਾ, ਮੈਨੂੰ ਤੇਰਾ ਭੁਲੇਖਾ ਨਹੀਂ ਹੈਗਾ।
ਨਾਲੇ ਜਿਹੜੀ ਨਾ ਇੱਜ਼ਤ ਉਹ ਜਨਾਨੀਆਂ ਦੀ ਹੁੰਦੀ ਆ, ਬੰਦਿਆਂ ਦੀ ਤੇ ਕੋਈ ਨਹੀਂ ਹੁੰਦੀ।
ਜਨਾਨੀਆਂ ਦੀ ਤੇਰੀ ਤੇ ਬਹੁਤ ਇੱਜ਼ਤ ਵਾ, ਬਹੁਤ ਇੱਜ਼ਤ ਕਰਕੇ ਵਿਖਾਲਣ ਡਈ ਆ ਤੂੰ ਸਾਰੇ ਆ ਲਾਗੇ।
ਤੇ ਹੁਣ ਮੈਂ ਕਰਨ ਕੀ ਡਈ ਆ?
ਜੋ ਨਹੀਂ ਉਹੀ ਮੈਂ ਉਹ ਫੋਨ ਤੇ ਮੈਨੂੰ ਕਹਿਣ ਡਿਆ ਵਾ, ਫਿਰ ਮੈਂ ਅੱਗੇ ਕਹਿਣ ਡਈ ਆ ਤੇਰਾ ਬੰਦਾ ਜੇ ਮੁਲਾਜ਼ਮ ਆ ਤੇ ਤਾਂ ਕਰਕੇ, ਨਹੀਂ ਤੇ ਮੈਂ ਮੂੰਹ ਨਾ ਲਾਵਾਂ।
ਕੰਮ ਵੀ ਦੇ ਨਾ ਸਾਰੇ ਕੰਮ ਕਰਵਾ ਕੇ ਤੇ ਹੁਣ ਤੂੰ ਪਿੱਠ ਵਿਖਾ ਕੇ ਚੱਲ ਚੱਲੀ ਆ। ਸਾਰੇ ਗਾਂਹ ਹੋ ਹੋ ਕੇ ਕੰਮ ਕਰੀਦੇ ਨਾ, ਉੱਥੇ ਤੱਕ ਸੀਮਤ ਬੰਦੇ ਨੂੰ ਰਹਿਣਾ ਚਾਹੀਦਾ ਵਾ।
ਤੇ ਤੁਸੀਂ ਤੇ ਫੇਰ ਦੋਵੇਂ ਪਾਸੇ ਵਲੀ ਜਾਣ ਡੇ ਆ।
ਵਾਧੂ
ਜੇ ਮੈਂ ਕਹਿਣ ਡਈ ਆ ਵੀ ਉਹਨਾਂ ਦੇ ਆਖੇ ਲੱਗਣ ਡਈ ਆ ਤੇ ਤੁਸੀਂ ਮੈਨੂੰ ਹੋਰ ਪਤਾ ਨੀ ਕੀ ਸ਼ੱਕ ਕਰੀ ਜਾਣ ਡੇ ਆ।
ਸ਼ੱਕ ਮੈਂ ਸੱਚਾ ਕਰਨ ਡਈ ਆ, ਝੂਠਾ ਨਹੀਂ ਕਰਨ ਡਈ ਹੈਗੀ।
ਤੁਹਾਡਾ ਜਿਹੜਾ ਸ਼ੱਕ ਵਾ ਨਾ ਸਾਰਾ ਝੂਠਾ ਹੀ ਆ, ਸੱਚਾ ਵਿੱਚ ਕੁਛ ਨਹੀਂ ਆ।
ਝੂਠਾ ਕਿਉਂ ਵਾ? ਨਹੀਂ, ਕਾਗਜ਼ ਸਿੱਧਾ ਉਹਨੂੰ ਫੜਾ ਕੇ ਗਈ ਤੇ ਮੈਨੂੰ ਫੜਾ ਕੇ ਜਾਂਦੀ, ਜੇ ਤੂੰ ਐਡੀ ਸੱਚੀ ਸੀ ਤੇ ਐਡੀ ਦੁੱਧ ਦੀ ਧੁੱਪੀ ਸੀ ਤੇ ਤੂੰ।
ਕਾਗਜ਼ ਤੇ ਕੀ ਲਿਖਿਆ ਸੀਗਾ? ਸਾਫ਼ ਤੇ ਕਾਗਜ਼ ਸੀਗਾ।
ਮੈਂ ਨਹੀਂ ਮੰਨਦੀ ਸਾਫ਼ ਹੋਊਗਾ ਉਹ। ਉਹ ਮੈਨੂੰ ਹੋਰ ਕੋਈ ਕਾਗਜ਼ ਵਿਖਾ ਕੇ ਤੇ ਤੇਰਾ ਨਾਂ ਲਾਤਾ ਵੀ ਇਹ ਦੇ ਕੇ ਗਈ ਮਨਪ੍ਰੀਤ, ਇਹ ਚ ਕੀ ਆ? ਕੀ ਪਤਾ ਕਿਹੜਾ ਤੂੰ ਰੁੱਕਾ ਦਿੰਦੀ ਫਿਰਦੀ ਆ।
ਨਹੀਂ ਤਾਂ ਤੁਹਾਡੇ ਕੀ
ਹਾਏ ਹਾਏ, ਇਹ ਕਿਹੜੀ ਗੱਲਾਂ ਬੋਲਣ ਡਈਆਂ ਵਾ? ਆ ਬਲਜੀਤ ਵੀ ਜਿਹੜੀ ਆ ਨਾ, ਇਹ ਲੜਾਈ ਦਾ ਮੋਢੀ ਓ। ਇਹਨੇ ਕੁਛ ਕਹਿਤਾ ਹੋਣਾ ਮਨਪ੍ਰੀਤ ਨੂੰ। ਆਓ ਉੱਥੇ ਕੁ ਜਾ ਕੇ ਸੁਣਦੀ ਆ।
ਦੀਦੀ ਅਕਲ ਨੂੰ ਹੱਥ ਮਾਰੋ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਤੁਸੀਂ। ਨਿਆਣਾ ਤੁਹਾਡਾ ਵਿਆਹੁਣ ਵਾਲਾ ਹੋਇਆ, ਬੁਢਾਪੇ ਦੇ ਵਿੱਚ ਤੁਸੀਂ ਆ ਤੇ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਜਿੱਦਾਂ ਵੀਹਾਂ ਸਾਲਾਂ ਦਾ ਗੁੱਲ ਮੁੰਡਾ ਹੁੰਦਾ ਵਾ ਉਹ।
ਗੁੱਲ ਮੁੰਡਾ ਨਹੀਂ ਆ, ਤੁਹਾਡੇ ਵਰਗੀਆਂ ਲਾ ਲੈਂਦੀਆਂ ਨਾ ਮਗਰ।
ਹਾਏ ਹਾਏ, ਨਹੀਂ ਚੀਜ਼ ਦੇਣੀ ਨਾ ਤੇ ਨਾ ਦਓ, ਤੇ ਗੱਲਾਂ ਕਰਨ ਦੀ ਬਹੁਤੀ ਲੋੜ ਨਹੀਂ ਹੈਗੀ।
ਆਹੋ ਤੈਨੂੰ ਪਤਾ ਸੀ।
ਅੱਜ ਮੇਰੇ ਤੇ ਔਖਾ ਟਾਈਮ ਚੱਲਣ ਡਿਆ ਨਾ, ਕੋਈ ਨੀ ਨਿਕਲ ਜੂਗਾ ਉਹ ਵੀ। ਤੇ ਤੁਹਾਡੀਆਂ ਗੱਲਾਂ ਦੇ ਜਵਾਬ ਦਊਂ ਮੈਂ ਸਾਰੀਆਂ ਦੇ ਆ ਕੇ।
ਉਹ ਤੇ ਫਿਰ ਕੋਈ ਗੱਲ ਨਹੀਂ, ਜਿੱਦਣ ਮਨਜੋਤ ਵੀ ਆ ਜਾਊਗਾ ਨਾ, ਮਨਜੋਤ ਵੀ ਤੈਨੂੰ ਫਿਰ ਪੁੱਛ ਲਊਗਾ ਆਣ ਕੇ। ਆਹੋ
ਕੋਈ ਨੀ, ਇਹਨੂੰ ਪਤਾ ਹੀ ਹੈ ਸਾਰਾ, ਪੁੱਛਣ ਦੀ ਕੋਈ ਲੋੜ ਨਹੀਂ ਹੈਗੀ ਏਡੀ ਉਹਨੂੰ।
ਜਿਹੜੇ ਲੱਛਣ ਤੂੰ ਕਰਦੀ ਫਿਰਨ ਡਈ ਆ। ਮੇਰੀ ਗੱਲ ਸੁਣ ਕੇ ਜਾਈਂ।
ਸੁਣੀਆਂ ਹੀ ਆ ਤੇਰੇ ਵਰਗੀ ਦੀਆਂ, ਕਿਹੜੀ ਚੱਜ ਦੀ ਆਉਣੀ ਆ। ਪਤਾ ਨਹੀਂ ਹੈਗਾ, ਅਕਲ ਹੈ ਹੀ ਨਹੀਂ ਆ ਕਿਤੇ, ਪਤਾ ਨਹੀਂ ਕਿੱਥੇ ਗਈ।
ਹਾਏ ਹਾਏ, ਇਹ ਕੀ ਕੀ ਗੱਲਾਂ ਕਰੀ ਜਾਂਦੀਆਂ ਇੱਕ ਦੂਜੀ ਨੂੰ। ਹੁਣ ਤੁਰੀ ਆਉਂਦੀ ਆ ਨਾ, ਇਹਨੂੰ ਹੁਣ ਮੈਂ ਪੁੱਛਦੀ ਆ ਵੀ ਕੀ ਆਂਦੀ ਭਲਾ। ਨਹੀਂ ਮਨਪ੍ਰੀਤ, ਇੱਧਰ ਆ, ਕੀ ਹੋਇਆ ਵਾ? ਕਾਹਦੀਆਂ ਗੱਲਾਂ ਕਰਦੀਆਂ? ਇੰਨਾ ਤੁਸੀਂ ਰੌਲਾ ਪਾਇਆ ਵਾ, ਕੀ ਗੱਲ ਵਾ?
ਹੋਣਾ ਕੀ ਹੈ ਚਾਚੀ ਜੀ, ਆਹ ਤੇ ਸੱਜ ਵਿੱਚ ਪਾ ਕੇ ਛੱਟਣ ਵਾਲੀ ਗੱਲ ਹੋ ਗਈ ਆ। ਆ ਦੀਦੀ ਵੇਖ ਲੋ ਬੇਵਜ੍ਹਾ ਹੀ ਸ਼ੱਕ ਕਰੀ ਜਾਂਦੀ ਆ ਰਘਬੀਰ ਵੀਰ ਵੱਲੋਂ ਤੇ ਮੇਰੇ ਨਾਲ।
ਅੱਛਾ, ਤੇ ਤੂੰ ਵੀ ਟੱਪ ਟੱਪ ਕੇ ਜਾਨੀ ਆ, ਕਦੀ ਕੋਹ ਆਨੀ ਆ, ਕਦੀ ਕੁਛ ਕਹਿਨੀ ਆ, ਤੈਨੂੰ ਨੀ ਪਤਾ ਲੱਗਦਾ ਸੰਭਲ ਕੇ ਰਵਾਂ ਮੈਂ?
ਤੇ ਕੀ ਆਖਣਾ ਸੀਗਾ, ਜੇ ਉਹ ਮਨਜੋਤ ਦਾ ਫੋਨ ਆਉਂਦਾ ਵਾ ਜਾਂ ਇਹਨਾਂ ਦਾ ਜਾਂਦਾ ਵਾ ਫੇਰ ਹੀ ਮੈਂ ਗੱਲ ਕਰਦੀ ਆ। ਮੈਂ ਤੇ ਫਸੀ, ਮੈਂ ਤੇ ਆਪਣੇ ਬੰਦੇ ਨੂੰ ਬਚਾਉਣ ਡਈ ਆ।
ਤੈਨੂੰ ਬਲਜੀਤ ਦਾ ਭੁਲੇਖਾ ਵਾ? ਕੀ ਆਂਦੀ ਆ ਹੁਣ ਤੈਨੂੰ?
ਆਖਣਾ ਕੀ ਆ, ਇਹ ਤੂੰ ਰਘਬੀਰ ਦਾ ਨਾਂ ਕਾਹਤੋਂ ਲੈਨੀ ਆ? ਹੁਣ ਉਹਨਾਂ ਨੇ ਮੈਨੂੰ ਕਹਿਤਾ ਵਾ ਵੀ ਪੇਕੇ ਚੱਲ ਜਾ, ਮੈਂ ਕਿਹਾ ਚੱਲ ਚੱਲ ਜਾਂਦੀ ਆ। ਕੁੜੀ ਮੈਂ ਘੱਲਤੀ ਆ, ਨਿਆਣੇ ਦੋਵੇਂ ਹੀ ਘੱਲਤੇ ਉਹਦੇ ਨਾਲ।
ਪੇਕੇ? ਪੇਕੇ ਕੀ ਕਰਨ ਨੂੰ ਜਾਣਾ ਤੂੰ?
ਤੇ ਚਾਚੀ ਜੀ ਜਦੋਂ ਇੱਥੇ ਪੁਲਿਸ ਆਈ ਜਾਣ ਡਈ ਆ ਫਿਰ ਵੀ ਚੰਗੇ ਆ।
ਤੇ ਤੂੰ ਕਿਹੜਾ ਕੋਈ ਮਾੜਾ ਕੰਮ ਕੀਤਾ ਵਾ? ਪੁਲਿਸ ਵਾਲਿਆਂ ਦਾ ਤੇ ਫਰਜ਼ ਵਾ, ਉਹਨਾਂ ਨੇ ਤੇ ਆਉਣਾ ਹੀ ਆਉਣਾ, ਆਉਣਾ ਹੀ ਆਉਣਾ ਵਾ। ਤੇ ਤੂੰ ਘਰੋਂ ਥੋੜੀ ਘਰ ਛੱਡ ਕੇ ਚਲ ਜਾਣਾ ਵਾ। ਤੂੰ ਚੋਰ ਮੰਨੀ ਜਾਣਾ, ਆਖਣਾ ਘਰੇ ਵੀ ਨਾਲ ਹੀ ਰਲੀ ਹੋਣੀ ਆ।
ਪਰ ਚਾਚੀ ਜੀ ਇਹ ਇਹ ਥੋੜਾ ਰਾਤ ਬਰਾਤੇ ਹੁਣ ਪੁਲਿਸ ਵਾਲੇ ਆਉਣ, ਅਗਲੇ ਬੰਦਿਆਂ ਨੇ ਹੀ ਆਉਣਾ ਵਾ।
ਤੇ ਫੇਰ ਫੇਰ ਮੈਨੂੰ ਕਹਿਣਗੇ ਜੇ ਮੇਰੇ ਮਗਰ ਹੋਵੇ ਟੱਬਰ ਹੋਵੇ ਤੇ ਮੈਂ ਰਵਾਂ ਘਰ ਦੇ ਵਿੱਚ, ਮੈਨੂੰ ਨਾ ਜਾਣਾ ਪਵੇ।
ਪੁਲਿਸ ਵਾਲੇ ਕਹਿੰਦੇ ਕੀ ਆ? ਨਹੀਂ ਭੈਣਾ, ਟੱਬਰ ਕਿਉਂ ਨਹੀਂ ਤੇਰੇ ਮਗਰ? ਕੌਣ ਨਹੀਂ ਤੇਰੀ ਸਪੋਰਟ ਕਰਨ ਡਿਆ? ਜਿੱਥੇ ਕਹਿੰਨੀ ਉੱਥੇ ਸਾਰੇ ਕੰਮ ਤੇ ਹੋਣ ਡਏ ਆ। ਮੈਂ ਚੱਲੀ ਫੋਨ ਬਣਾਉਣ, ਮੈਂ ਕਿਹਾ ਮਨਪ੍ਰੀਤ ਨੂੰ ਕਹਿੰਨੀ ਮੈਨੂੰ ਫੋਨ ਬਣਾ ਦੇ, ਮੇਰਾ ਵੇਖ ਤੇ ਚੱਲਣ ਨਹੀਂ ਡਿਆ। ਉਹ ਭਰਾਵਾ ਮੇਰਾ ਤੇਰਾ ਚਾਚਾ ਮੇਰੇ ਦਿਵਾਲੇ ਹੋ ਗਿਆ, ਆਂਦਾ ਮੈਨੂੰ ਤੇ ਚੰਗਾ ਨਹੀਂ ਕੋਈ ਕੁੜੀ, ਚੱਲ ਘਰ ਨੂੰ ਚੱਲ ਘਰ ਨੂੰ। ਮੈਂ ਤਾਂ ਫੇਰ ਜੀ ਭੈਣਿਆਂ ਵਾਂਗੂ ਨਿਕਲੀ ਬਾਹਰ, ਪਿਆ ਹੈ ਕਾਹਦਾ ਰੌਲਾ ਪੈ ਗਿਆ ਵਾ।
ਗੱਲਾਂ ਤੇ ਚਾਚਾ ਜੀ ਨੇ ਵੀ ਨਹੀਂ ਚੰਗੀਆਂ ਕੀਤੀਆਂ, ਇਹ ਆ ਮੈਂ ਸਾਂਭ ਲੂੰ, ਆ ਮੈਂ ਸਾਂਭ ਲੂੰਗਾ, ਬਸ ਪੈਲੀ ਦੇ ਕਰਕੇ ਹੀ ਆ, ਸਾਰਿਆਂ ਦੀ ਅੱਖ ਪੈਲੀ ਤੇ ਹੀ ਹੋ ਗਈ ਆ। ਵੀ ਉਹਦੇ ਤੇ ਵਕਤ ਪਿਆ ਵਾ ਥੋੜਾ ਜਿਹਾ ਤੇ ਜੀ ਇਹਦੀ ਪੈਲੀ ਸਾਂਭ ਲਓ।
ਨਹੀਂ ਭੈਣਾ, ਕਿਹਾ ਸੀ ਚਾਚੇ ਨੇ ਏਦਾਂ ਮੈਂ ਸਾਂਭ ਲੂੰਗਾ?
ਚਾਚਾ ਜੀ ਕਹਿੰਦੇ ਆ ਕੋਈ ਨੀ ਤੂੰ ਨਾ ਟੈਨਸ਼ਨ ਲੈ, ਮੈਂ ਹੈਗਾ, ਮੈਂ ਸਾਂਭਣ ਨੂੰ ਹੈਗਾ ਵਾ।
ਹਾਏ ਨੀ, ਉਹ ਤੇ ਓਦਾਂ ਕਹਿੰਦਾ ਹੋਊਗਾ ਵੀ ਵਕਤ ਪਿਆ ਵਾ, ਜੇ ਕਣਕ ਪੱਕੀ ਆ ਤੇ ਕੋਈ ਨੀ ਤੇਰੀ ਵਢਾ ਦਾਂਗੇ।
ਅੱਗੇ ਉਹਨੇ ਨਹੀਂ ਓਦਾਂ ਕੀ ਕਹਿਣਾ ਵਾ ਚਾਚੀ ਜੀ, ਅੱਗੇ ਜੇ ਭੂਆ ਦੀ ਪੈਲੀ ਦੀ ਗੱਲ ਹੋਈ ਸੀਗੀ ਤੇ ਉਹ ਵੀ ਚਾਚੇ ਨੇ ਚੜਾਈ ਕਰਕੇ ਲੈ ਲਈ।
ਤੂੰ ਹੁਣ ਪਿਆਰੀਆਂ ਦੀਆਂ ਗੱਲਾਂ ਕਰਨੀਆਂ ਕਿ ਤੂੰ ਹੁਣ ਆਪਣੇ ਬੰਦੇ ਨੂੰ ਕਢਾਉਣ ਦੀ ਗੱਲ ਕਰਨੀ? ਤੂੰ ਪਿਆਰੀਆਂ ਦੀ ਗੱਲਾਂ ਛੱਡ ਹਾਂ, ਉਹ ਲੱਲੀਆਂ ਨਾ ਲੱਲੀਆਂ, ਉਹ ਜਿਹਦੇ ਕੋਲ ਹੈਗੇ ਸੀ ਪੈਸੇ ਉਹਨੇ ਜ਼ਰੂਰਤ ਨਾਲ ਲੱਲੀਆਂ, ਜਿਹਦੇ ਕੋਲ ਨਹੀਂ ਹੈਗੇ।
ਤੇ ਚਾਚਾ ਜੀ ਉਹ ਫੜਿਆ ਹੀ ਗਿਆ ਵਾ ਨਾ, ਅਜੇ ਫੜਿਆ ਤੇ ਨਹੀਂ ਨਾ ਗਿਆ, ਕੇਸ ਹੀ ਪਿਆ ਵਾ ਉਹਦੇ ਤੇ।
ਕੇਸ ਤੇ ਪੈ ਗਿਆ ਸਭ।
ਪੈਲੀਆਂ ਤੇ ਜਿਹਦੀਆਂ ਹੈਗੀਆਂ ਉਹਦੀਆਂ ਹੀ ਰਹਿਣੀਆਂ ਵਾ, ਅਸੀਂ ਤੇ ਪੈਲੀ ਦੇ ਮਗਰ ਦੀ ਕੋਈ ਗੱਲ ਹੀ ਨਹੀਂ ਕਰਦੇ।
ਅੱਛਾ ਹੁਣ ਤੈਨੂੰ ਫਿਰ ਰਘਬੀਰ ਹੀ ਚੰਗਾ ਹੋ ਗਿਆ ਸਾਰਿਆਂ ਦੀ ਥਾਂ ਤੇ ਵੀ ਚਾਚਾ ਵੀ ਮਾੜਾ ਵਾ।
ਨਾ ਰਘਬੀਰ ਦਾ ਮੈਨੂੰ ਕੀ ਆ, ਰਘਬੀਰ ਦਾ ਇਹੋ ਹੀ ਸੁੱਖ ਵਾ ਵੀ ਉਹ ਪੁਲਿਸ ਵਿੱਚ ਵਾ ਤੇ ਸਾਡੀ ਹੈਲਪ ਕਰਨ ਡਿਆ ਵਾ, ਹੋਰ ਉਹਦਾ ਉਹਦੇ ਨਾਲ ਮੈਨੂੰ ਕੋਈ ਨੀ ਮਿੱਠਾ ਹੈਗਾ ਵੀ ਮੈਂ ਮੈਨੂੰ ਜਾਂ ਉਹਦੇ ਨਾਲ ਕੋਈ ਕੰਮ ਵਾ ਜਾਂ ਮੈਨੂੰ ਕੁਛ ਹੈਗਾ ਵਾ।
ਤੈਨੂੰ ਇਹ ਤੇ ਹੈਗਾ ਨਾ ਕਿ ਮਨਜੋਤ ਦਾ ਯਾਰ ਵਾ ਤਾਂ ਡਿਆ ਗੱਲਾਂ ਕਰਨ, ਉਹ ਯਾਰ ਮਾਰ ਕਰਨ ਡਿਆ ਵਾ, ਉਹ ਤੂੰ ਉਹਦੀ ਯਾਰੀ ਨਾ ਸਮਝੀ, ਆਪਣੇ ਆ ਦਿਮਾਗ ਨਾਲ ਖੋਪਰ ਨਾਲ ਸਮਝਿਆ ਕਰ।
ਮੈਨੂੰ ਤੇ ਕੁਛ ਨੀ ਸਮਝ ਲੱਗਦਾ ਵੀ ਕੌਣ ਕੀ ਕਰਨ ਡਿਆ ਵਾ, ਬਸ ਇੱਕ ਦੇ ਲਾਗੇ ਬਹਿਨੀ ਆ ਤੇ ਉਹ ਕੋਈ ਗੱਲਾਂ ਉਹਨੇ ਆ ਤੇ ਉਹਨੇ ਮੈਨੂੰ ਛੱਟ ਕੇ ਰੱਖਤਾ ਵਾ। ਹੁਣ ਇਹਦੇ ਨਾਲੋਂ ਚੰਗਾ ਤੇ ਮੈਂ ਉੱਥੇ ਪੇਕੇ ਹੀ ਸਹੀ ਆ।
ਤੂੰ ਮੇਰੀ ਗੱਲ ਸੁਣ ਮਨਪ੍ਰੀਤ, ਪੇਕੇ ਨਾ ਜਾ, ਅਸੀਂ ਤੈਨੂੰ ਕੁਛ ਨੀ ਮਾੜਾ ਆਂਦੇ। ਅਸੀਂ ਉੱਥੇ ਕੀ ਲੈ ਕੇ ਬੈਠੇ ਆ ਅੱਗੇ ਜਿਹੜਾ ਅਸੀਂ ਕਿਸੇ ਤੇ ਚੜਾਈਆਂ ਕਰਨੀਆਂ ਜਾਂ ਅਸੀਂ ਕਿਸੇ ਦੀਆਂ ਪੈਲੀਆਂ ਸਾਂਭਣੀਆਂ ਵਾ। ਸਾਡੇ ਨਾਲ ਕੀ ਪਤਾ ਕੀ ਹਾਲ ਹੋਣੇ ਆ ਜਦੋਂ ਅਸੀਂ ਪੈ ਜਾਣਾ ਨਾ ਮੰਜੇ ਤੇ, ਤੇ ਮੱਖੀਆਂ ਕੀ ਪਤਾ ਸਾਡੇ ਮੂੰਹ 'ਚ ਵੜਨੀਆਂ ਕਿ ਨਿਕਲਣੀਆਂ ਵਾ, ਤੇ ਤੁਹਾਡੇ ਵਰਗਿਆਂ ਨੇ ਸਾਨੂੰ ਚੁੱਕਣਾ ਥੋੜੀ ਆ, ਵੇਖ ਵੇਖ ਕੇ ਹੱਸਿਆ ਕਰਨਾ ਵਾ।
ਚਾਚੀ ਜੀ ਤੁਹਾਡੇ ਨਾਲ ਤੇ ਹਜੇ ਹੋਣਾ ਹੋਊਗਾ ਨਾ, ਮੇਰੇ ਤੇ ਤੇ ਪੈ ਗਿਆ ਵਾ ਟਾਈਮ। ਹੁਣ ਮੈਂ ਵੇਖਣ ਹੀ ਡਈ ਆ ਨਾ ਕੌਣ ਮੇਰਾ ਕਿੰਨਾ ਕੁ ਸਾਥ ਦੇਣ ਡਿਆ, ਇੰਨਾ ਕਿ ਫਿਰ ਮੈਂ ਕੱਲ ਨੂੰ ਕਿਸੇ ਦਾ ਦੇਣਾ ਵਾ।
ਤੇ ਮਨਪ੍ਰੀਤ ਸਾਥ ਦੇਣਾ ਕਿੱਦਾਂ ਵਾ ਹੋਰ ਤੂੰ ਦੱਸ ਹਾਂ, ਜਿੱਥੇ ਆਖੇਂ ਅਸੀਂ ਉੱਥੇ ਜਾਂਦੇ ਆ। ਤੂੰ ਕਹਿੰਦੀ ਤੇ ਹੈ ਨਹੀਂ ਸਾਨੂੰ ਕੁਛ ਵੀ, ਦੱਸਦੀ ਆ ਕੋਈ ਸਾਨੂੰ ਗੱਲ ਦਾ ਮੂੰਹ ਸਿਰ ਫੜਾਉਣੀ ਆ।
ਚਾਚੀ ਜੀ ਜੇ ਜੇ ਆਖ ਆਖ ਕੇ ਘਲਾਇਆ ਤੇ ਫਿਰ ਕੀ ਕੀਤਾ? ਫਿਰ ਮੈਂ ਆਖਣ ਦੇ ਵਿੱਚ ਹੀ ਤੇ ਮੈਂ ਡਈ ਆ ਪੱਲੇ ਪਾਉਣ ਲੋਕਾਂ ਨੂੰ।
ਹਾਏ ਤੈਨੂੰ ਜਾਣ ਕੇ ਪੱਲੇ ਪਾਈ ਜਾਂਦੀ ਆ, ਉਹਦਾ ਦਿਮਾਗ ਖਰਾਬ ਹੋਇਆ ਬਲਜੀਤ ਦਾ। ਜਿਹੜੀ ਜਨਾਨੀ ਆਪਣੇ ਬੰਦੇ ਦੀ ਨੀ ਮਿੱਤ ਹੈਗੀ ਉਹਨੇ ਹੋਰ ਕਿਹਦੀ ਹੋਣਾ ਵਾ? ਆਪਣੇ ਬੰਦੇ ਤੇ ਵਿਸ਼ਵਾਸ ਹਰ ਇੱਕ ਜਨਾਨੀ ਨੂੰ ਕਰਨਾ ਚਾਹੀਦਾ ਵਾ। ਤੇ ਮੈਂ ਹੁਣ ਤੇਰੇ ਚਾਚੇ ਨੂੰ ਕਹਿੰਨੀ ਆ ਨਾ, ਫਿਰ ਹੁੰਨੀ ਉਹਦੇ ਦਿਵਾਲੇ ਵੀ ਤੁਸੀਂ ਕਿਉਂ ਨਹੀਂ ਜਾਂਦੇ, ਜਾਓ ਹਾਂ ਜਾ ਕੇ ਪਤਾ ਕਰੋ ਕਿਹੜਾ ਝੂਠਾ ਤੇ ਕਿਹੜਾ ਸੱਚਾ ਵਾ।
ਆ ਤੇ ਮੇਰਾ ਬੰਦਾ ਉੱਥੇ ਬੈਠਾ ਵਿਚਾਰਾ ਮੁਸੀਬਤ ਵਿੱਚ ਸੁਣੂਗਾ ਵੀ ਮੇਰੀ ਜਨਾਨੀ ਬਾਰੇ ਆਹ ਗੱਲਾਂ ਉੱਡਣ ਡੀਆਂ, ਉਹ ਤੇ ਓਦਾਂ ਹੀ ਉਹਦਾ ਮਰਨ ਹੋ ਜਾਣਾ ਵਾ।
ਤੇ ਪਰ ਅਸੀਂ ਥੋੜਾ ਇਹ ਗੱਲ ਕਹਿੰਦੇ ਆ, ਜਿਹੜੀ ਕਹਿੰਦੀ ਉਹਨਾਂ ਨੂੰ ਕਹਿ, ਆਪਣੇ ਬੰਦੇ ਨੂੰ ਉਹਦਾ ਨਾਂ ਲੈ ਕੇ ਦੱਸ ਕੇ ਮੈਨੂੰ ਬਲਜੀਤ ਨਹੀਂ ਟਿਕਣ ਦਿੰਦੀ। ਅਸੀਂ ਥੋੜਾ ਤੈਨੂੰ ਕੁਛ ਕਹਿੰਦੇ ਆ। ਹਰ ਵੇਲੇ ਦੱਸ ਤੂੰ ਸਾਡੇ ਨਾਲ ਹੀ ਮੂੰਹ ਮੋਟਾ ਕਰੀ ਫਿਰਦੀ ਆ। ਨਾਲੇ ਇਹ ਘਰੋਂ ਘਰ ਗਵਾਇਆ ਤੇ ਬਾਹਰੋਂ ਭੜੂਆ ਖਵਾਇਆ, ਨਾਲੇ ਨੋਟ ਕੱਢ ਕੱਢ ਫੜਾਤੇ ਹੀ ਉਹ, ਤੇ ਨਾਲੇ ਗੱਲਾਂ ਸੁਣਨ ਨੂੰ ਮਿਲਣ ਡਈਆਂ ਵਾ। ਇੱਥੇ ਜਿੰਨਾ ਮਰਜ਼ੀ ਕਿਸੇ ਦਾ ਕਰ ਲੋ ਨਾ ਤੇ ਸਿਰ 'ਚ ਸਵਾਹ ਹੀ ਪੈਣੀ।
ਹਾਂ, ਕਿੱਧਰੋਂ ਆਈ ਆ?
ਤੁਸੀਂ ਇੱਥੇ ਬੈਠੇ ਆ?
ਬੈਠੇ ਨਹੀਂ ਗੇ, ਸੁਣਨ ਵੀ ਡਿਆ ਵਾਂ। ਤੂੰ ਕੀਤੀ ਨਾ ਉਹੀ ਗੱਲ, ਤੇਰੀ ਖ- ਖੱਲੜੀ ਦੇ ਵਿੱਚ ਮਾਸਾ ਡਰ ਹੈ ਨਹੀਂ ਕਿਤੇ।
ਹਾਏ ਤੇ ਮੈਂ ਕਿਹੜੀ ਗਈ ਆ ਤੁਹਾਡੇ ਕਹਿਣ ਤੇ? ਮੈਂ ਗਈ ਆ? ਮੈਂ ਤਾਂ ਉਦੋਂ ਹੀ ਘਰ ਨੂੰ ਆ ਗਈ, ਤੁਸੀਂ ਮੈਨੂੰ ਉਸੇ ਵੇਲੇ ਤੇ ਲੈਣ ਦਾ ਘਰ ਨੂੰ ਵੀ ਘਰ ਨੂੰ ਚੱਲ।
ਤੂੰ ਜਿਹੜੇ ਇੱਥੋਂ ਦੱਬੀ ਦੱਬੀ ਪੈਰੀ ਨਿਕਲਣ ਡਈ ਸੀ, ਮੈਂ ਉਦੋਂ ਹੀ ਹਿਸਾਬ ਲਾ ਲਿਆ ਸੀ ਤੇਰਾ।
ਹਾਏ ਹਾਏ, ਮੈਂ ਇੱਥੇ ਬਾਹਰ ਵੀ ਨਹੀਂ ਨਿਕਲ ਕੇ ਖਲੋ ਸਕਦੀ। ਮੈਂ ਤਾਂ ਉਦਾਂ ਹੀ ਮੈਂ ਕਿਹਾ ਚੱਲ ਬਾਹਰ ਵੇ, ਮੈਂ ਬਾਹਰ ਹੀ ਬਸ ਨਿਕਲ ਕੇ ਖਲੋਣ ਲੱਗੀ ਹਾਂ
ਤੇ ਆਵਾਜ਼ਾਂ ਕਿਹਦੀਆਂ ਆਉਂਦੀਆਂ ਸੀ? ਉਹ ਤੇ ਆਵਾਜ਼ ਤੇਰੀ ਤੇ ਤੀਜੇ ਪਿੰਡ ਜਾਣ ਡਈ।
ਤੇ ਇੱਥੇ ਬਲਜੀਤ ਤੇ ਮਨਪ੍ਰੀਤ ਬੋਲਣ ਡਈਆਂ ਸੀ।
ਉਹਨਾਂ ਨੂੰ ਬੋਲਦੀ ਰਹਿਣ ਦਿੰਦੀ, ਤੂੰ ਵਿੱਚ ਭਾਗ ਲੈਣ ਕਰਨ ਨੂੰ ਗਈ।
ਮੈਂ ਤੇ ਉਹਨਾਂ ਦੀ ਗੱਲਾਂ 'ਚ ਭਾਗ ਹੀ ਨਹੀਂ ਲਿਆ, ਮੈਂ ਤੇ ਐਨ ਹੋ ਗਈ ਸਾਈਡ ਤੇ। ਮੁੜ ਕੇ ਫੇਰ ਇਹ ਜਾਣ ਡਈ ਮਨਪ੍ਰੀਤ ਤੇ ਬੁਸਕਦੀ ਜਾਣ ਡਈ ਸੀ। ਮੈਂ ਕਿਹਾ ਚੱਲ ਪੁੱਛਾਂ ਤਾਂ ਸਹੀ ਕਿਉਂ ਰੋਣ ਡਈ, ਕੀ ਹੋਇਆ ਵਾ? ਇਹ ਤੇ ਵਾਹਵਾ ਹੀ ਖੇਬੜੀਆਂ ਵਾ, ਇੱਕ ਦੂਜੀ ਨੂੰ ਬਹੁਤ ਗੱਲਾਂ ਕੀਤੀਆਂ ਇਹਨਾਂ ਨੇ।
ਤੂੰ ਪਰ ਆਪਣੇ ਪੈਰਾਂ ਤੇ ਪੈਣੀ ਪੈਣ ਦੇਣਾ ਭਲਾ।
ਪੈਰਾਂ ਤੇ ਪਾਣੀ ਪੈਣ ਦੇਣ ਦੀ ਨੀ ਗੱਲ ਹੈਗੀ, ਅਗਲੀ ਤੁਹਾਨੂੰ ਹੀ ਬੜੀਆਂ ਗੱਲਾਂ ਕਰਦੀ ਓ ਮਨਪ੍ਰੀਤ।
ਹਾਂ, ਕੀ ਆਂਦੀ ਆ? ਕੀ ਆਂਦੀ ਸੀ?
ਆਂਦੀ ਚਾਚਾ ਕਹਿੰਦਾ ਆ ਵੀ ਪੈਲੀ ਕੋਈ ਨੀ ਸਾਂਭ ਲਾਂਗੇ, ਆ ਵੀ ਸਾਂਭ ਲਾਂਗੇ ਤੁਸੀਂ।
ਪੈਲੀ ਸਾਂਭਣ ਦੀ ਨਹੀਂ ਕੋਈ ਗੱਲ ਹੋਈ। ਗੱਲ ਤਾਂ ਮੈਂ ਇਹ ਕਰਨ ਡਿਆ ਸੀ ਵੀ ਸਰੋਂ ਪੱਕਣ ਡਈ ਸੀ, ਤੇ ਮੈਂ ਕਿਹਾ ਚੱਲ ਕੋਈ ਨਹੀਂ ਵੱਢ ਲਾਂਗੇ, ਕਣਕ ਵੀ ਵੱਢ ਲਾਂਗੇ, ਚਿੰਤਾ ਨਾ ਕਰੀ। ਵੱਢ ਕੇ ਤੇ ਉਹਦੇ ਘਰ ਹੀ ਸੁੱਟਣੀ, ਮੈਂ ਕਿਹੜੀ ਆਪਣੇ ਘਰ ਲੈ ਆਉਣੀ ਸੀ।
ਪਰ ਅਗਲੀ ਨੇ ਤੇ ਦੋ ਮਤਲਬ ਕੱਢ ਲਏ ਨਾ ਗੱਲ ਦੇ, ਅਗਲੀ ਦੇ ਮਨ 'ਚ ਹੋ ਗਿਆ ਵੀ ਖਰਿਆ ਇਹਨੇ ਸਾਡੀ ਹੜੱਪ ਲੈਣੀ ਜ਼ਮੀਨ।
ਤਾਂ ਹੀ ਤੇ ਮੈਂ ਤੈਨੂੰ ਨਹੀਂ ਜਾਣ ਦੇਣ ਡਿਆ ਉਧਰ ਵੀ ਫੋਨ ਬਣਾਉਣ ਚੱਲੀ ਆ ਤੇ ਤੂੰ ਨਾ ਰਹਿਣ ਦੇ, ਨਾ ਜਾ, ਵੀ ਉਹ ਮੈਨੂੰ ਨਹੀਂ ਚੰਗਾ ਕੋਈ।
ਹੁਣ ਪਤਾ ਕੀ ਆਂਦੀ ਉਹ? ਹੁਣ ਆਂਦੀ ਆ ਵੀ ਸਾਡੇ ਤੇ ਮਗਰ ਹੀ ਨੀ ਕੋਈ ਗਿਆ।
ਹੁਣ ਇੱਕ ਤੇ ਡਿਆ ਵਾ ਤੇ ਮੈਂ ਵੀ ਜਾ ਕੇ ਉੱਥੇ ਕੀ ਕਰਾਂ? ਇਹਨੇ ਕਹਿਣਾ ਵਾ ਵੀ ਇਹ ਵੀ ਨਾਲ ਤੁਰਿਆ ਰਹਿੰਦਾ, ਆਖੇ ਮੈਂ ਇੱਥੇ ਮੈਂ ਨਾ ਕਰੂੰਗਾ।
ਪਰ ਤੁਹਾਡੀ ਗਲਤੀ ਆ, ਪੈਸੇ ਦੇਣ ਦਾ ਤਾਂ ਹੀ ਫਾਇਦਾ ਸੀ ਨਾ, ਅਗਲੀ ਨੇ ਮੁੱਲ ਤੇ ਨਹੀਂ ਪਾਇਆ ਕੋਈ ਪੈਸਿਆਂ ਦਾ। ਪੈਸਿਆਂ ਦੀ ਗੱਲ ਨਹੀਂ ਅਗਲੀ ਕਰਦੀ, ਅਗਲੀ ਗੱਲਾਂ ਕਰਦੀ ਵੀ ਮਗਰ ਨਹੀਂ ਕੋਈ ਗਿਆ।
ਤੇ ਮੈਨੂੰ ਉਹਨੇ ਆਖਿਆ ਵਾ ਵੀ ਜਾਓ। ਹੁਣ ਆਉਂਦੀ ਉਹਨਾਂ ਦੇ ਘਰ ਆਉਂਦੀ ਆ ਤੇ ਉਹਨਾਂ ਨੂੰ ਆਂਦੀ ਆ, ਰਘਵੀਰ ਨੂੰ ਆਂਦੀ, ਮੈਨੂੰ ਕਦੀ ਆਖਿਆ ਵੀ ਚਾਚਾ ਜੀ ਤੁਸੀਂ ਮਗਰ ਜਾ?
ਗੱਲ ਗੋਲ ਮੋਲ ਕਰ ਗਈ ਸੀ ਉਹ, ਪੂਰੀ ਗੱਲ ਨਹੀਂ ਚੱਜ ਨਾਲ ਦੱਸੀ। ਆਂਦੀ ਪੁਲਿਸ ਵਾਲੇ ਕਹਿੰਦੇ ਆ ਤੁਹਾਡੇ ਚਾਚੇ ਨੇ ਪੁਲਿਸ ਘਲਾਈ ਆ।
ਚਾਚੇ ਨੇ ਪੁਲਿਸ ਘਲਾਈ।
ਹਾਂ,
ਉਹ ਵੇਖੋ ਓਏ, ਭਲੇ ਦਾ ਤੇ ਜ਼ਮਾਨਾ ਹੀ ਨਹੀਂ ਰਹਿ ਗਿਆ। ਅਸੀਂ ਇੰਨੀ ਮਦਦ ਕਰਨ ਡਏ ਉਹਨਾਂ ਦੀ, ਦਿਨ ਰਾਤ ਇੱਕ ਕਰਨ ਡਏ ਆ, ਪੈਸੇ ਉਹਨਾਂ ਨੂੰ ਦਿੱਤੇ ਵੀ ਲੈ ਕੁੜੀਏ ਜਿੱਥੇ ਵਰਤਣੇ ਵਰਤ, ਗੱਲ ਹੀ ਕੋਈ ਨਹੀਂ।
ਆਂਦੀ ਰਘਬੀਰ ਤੇ ਏਦਾਂ ਕਰਕੇ ਉਹ ਮਨਜੋਤ ਦਾ ਕਰਕੇ ਯਾਰਾਂ ਨਾਲ ਯਾਰ ਗੱਲਾਂ ਕਰਦਾ ਵਾ, ਉਹ ਤੇ ਉਹਦੇ ਮਗਰ ਚੱਲ ਜਾਂਦਾ, ਸਾਰੇ ਕੰਮ ਕਰਨ ਡਿਆ। ਤੇ ਮੈਂ ਕਿਹਾ
ਮਗਰ ਕਾਹਦਾ ਜਾਂਦਾ ਥਾਣੇ, ਉਸੇ ਥਾਣੇ 'ਚ ਵਾ ਤੇ ਉਸੇ ਥਾਣੇ ਦਰਖਾਸਤ ਵਾ।
ਤੇ ਮੈਂ ਕਿਹਾ ਯਾਰ ਮਾਰ ਕਰਨ ਡਿਆ ਈ ਉਹ। ਹੁਣ ਮੇਰੀ ਗੱਲ ਸੁਣ ਲਓ ਤੁਸੀਂ, ਤੁਸੀਂ ਜਾਓ ਹੁਣ ਥਾਣੇ, ਆਪ ਜਾ ਕੇ ਪੁੱਛੋ ਗਿੱਛੋ ਕਿਹੜਾ ਸੱਚਾ ਤੇ ਕਿਹੜਾ ਝੂਠਾ ਵਾ, ਨਹੀਂ ਤੇ ਮਨਪ੍ਰੀਤ ਨੇ ਤੇ ਸਾਡੇ ਦਿਵਾਲੇ ਹੋ ਜਾਣਾ ਵਾ।
ਤੇ ਮੈਂ ਐਵੇਂ ਤੁਰਿਆ ਫਿਰਾਂ ਉੱਥੇ ਜਿੰਨਾ ਚਿਰ ਹੁਣ ਮੈਨੂੰ ਆਂਦੀ ਨਹੀਂ ਵੀ ਚਾਚਾ ਜੀ ਤੁਸੀਂ ਜਾਓ ਜਾਂ ਬੰਦੇ ਨਾਲ ਖੜੋ, ਕੋਈ ਨਾ ਕੋਈ ਜਾ ਕੇ ਤੁਸੀਂ ਵੇਖੋ ਵੀ ਰਘਬੀਰ ਤੇ ਕੋਈ ਨਿਬੇੜ ਨਹੀਂ ਡਿਆ। ਗੱਲ ਤੇ ਕਰੇ ਏਦਾਂ ਮੇਰੇ ਨਾਲ।
ਉਹ ਆਂਦੀ ਮੈਂ ਘਰ ਘਰ ਜਾ ਕੇ ਕਹਿਣਾ ਵਾ, ਮੈਂ ਜੀ ਜੀ ਨੂੰ ਕਹਿਣਾ ਵਾ, ਮੈਂ ਤੇ ਇਸੇ ਕੰਮਾਂ 'ਚ ਹੀ ਰਹੂੰਗੀ ਫਿਰ।
ਦੱਸ ਫੇਰ ਉਹ ਗੱਲ ਨਿਆਣੀ ਮਤ।
ਜਾਓ ਜਾ ਕੇ ਤੇ ਪਤਾ ਕਰੋ ਜਾ ਕੇ, ਮੈਨੂੰ ਨੀ ਪਤਾ, ਮੇਥੋਂ ਨੀ ਗੱਲਾਂ ਸੁਣੀਆਂ ਜਾਂਦੀਆਂ, ਨਾਲੇ ਤੁਸੀਂ ਨੋਟ ਦਿੱਤੇ ਕਰੋ, ਨਾਲੇ ਅਸੀਂ ਗੱਲਾਂ ਸੁਣ ਡਏ ਓ।
ਉਹ ਚੱਲ ਕੋਈ ਨਹੀਂ, ਨੋਟ ਦਿੱਤੇ ਆ ਤੇ ਅਸੀਂ ਕੋਈ ਕੀ ਦੇਤਾ ਉਹਨੂੰ ਕੱਢ ਕੇ। ਮਤ ਏਦਾਂ ਹਰ ਇੱਕ ਬੰਦਾ ਕਰਦਾ ਹੀ, ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਵੀ ਆ। ਕੋਈ ਨਹੀਂ, ਮੈਂ ਜਾਨਾ ਵਾਂ, ਵੇਖ ਲੈਣਾ। ਲੈ ਫਿਰ ਦੁਪਹਿਰੇ ਹੀ ਤੁਰਿਆ ਆਉਣ ਡਿਆ ਈ। ਓਏ ਅੱਜ ਕੀ ਗੱਲ ਆ, ਦੁਪਹਿਰੇ ਹੀ ਆ ਗਿਆ?
ਚਾਚਾ ਜਾਣਾ ਹੈ ਕਿਤੇ?
ਕਿੱਥੇ ਜਾਣਾ ਸੀ?
ਉਹ ਚਾਚਾ ਕੰਮ ਜਾਣਾ ਹੈ ਕਿਤੇ।
ਕਿਹੜੇ ਕੰਮ?
ਲੈ ਹੁਣ ਤੈਨੂੰ ਉਹ ਵੀ ਦੱਸਣਾ ਪਊ ਮੈਨੂੰ। ਸੌ ਬੰਦੇ ਦੇ ਕੋਈ ਪ੍ਰਾਈਵੇਟ ਕੰਮ ਹੁੰਦੇ ਆ, ਨਹੀਂ ਦੱਸਣ ਵਾਲੇ ਹੁੰਦੇ ਕਿਸੇ ਨੂੰ।
ਨਹੀਂ, ਲੜਾਈ ਤੇ ਤੁਹਾਡੀ ਆਪਣੀ ਆ ਤੇ ਤੂੰ ਮੇਰੇ ਗੱਲ ਪਾਤੀ ਆ।
ਨਾ ਚਾਚਾ ਹੁਣ ਤੈਨੂੰ ਮੈਂ ਕੀ ਕਹਿ ਤਾ, ਜੇ ਮੈਂ ਸਵੇਰੇ ਗਿਆ ਤਾਂ ਤੂੰ ਵੱਧ ਘੱਟ ਬੋਲਿਆ, ਹੁਣ ਜੇ ਮੈਂ ਘਰ ਆਇਆ ਤਾਂ ਡਹਿ ਪਿਆ ਤੂੰ।
ਨਹੀਂ, ਮਨਪ੍ਰੀਤ ਨੂੰ ਕੀ ਕਹਿਤਾ ਈ ਤੂੰ?
ਉਹ ਮੈਂ ਤਾਂ ਮਨਪ੍ਰੀਤ ਨੂੰ ਟੱਕਰਿਆ ਵੀ ਨਹੀਂ, ਮੈਂ ਮਨਪ੍ਰੀਤ ਨੂੰ ਕਹਿਣਾ, ਮੈਂ ਡਿਊਟੀ ਤੋਂ ਤੁਰਿਆ ਆਉਂਦਿਆ ਹੁਣ।
ਤੂੰ ਗਿਆ ਤਾਂ ਹੈਗਾ ਸੀ ਘਰ ਉਹਨਾਂ ਦੇ,
ਉਦੋਂ ਪੁਲਿਸ ਆਈ, ਤੈਨੂੰ ਤੈਨੂੰ ਪਤਾ ਹੀ ਆ, ਤੂੰ ਵੇਖੀ ਸੀ ਉਦੋਂ ਮੈਂ ਤਾਂ ਗਿਆ।
ਉਹਦੇ ਕਲਾਈ ਤੇ ਤੂੰ ਆਪ ਆ ਤੇ ਨਾ ਤੂੰ ਮੇਰਾ ਲਾਤਾ ਤੇ ਉਹ ਕੁੜੀ ਨੂੰ ਮੇਰੇ ਦੁਆਲੇ ਕਰਤਾ ਤੂੰ।
ਚਾਚਾ ਮੈਂ ਤੈਨੂੰ ਸਵੇਰੇ ਵੀ ਕਿਹਾ ਵੀ ਆਉ ਤਾਂ ਮੈਨੂੰ ਨਹੀਂ ਹੈਗੀਆਂ, ਮੈਂ ਜਿਹੜਾ ਕੰਮ ਕਰਨਾ ਉਹ ਕਿਸੇ ਕਦੇ ਜ਼ੋਰ ਤੇ ਕਰਨਾ, ਠੋਕ ਵਜਾ ਕੇ ਕਰਦਾ ਵਾ।
ਨਹੀਂ, ਤੂੰ ਤੇ ਆਖਣ ਡਿਆ ਸੀ ਵੀ ਅਖੇ ਮਨਜੋਤ ਦਾ ਮੈਂ ਨਾਂ ਕਢਾਉਣਾ ਤੇ ਨਾਂ ਕੱਢਿਆ ਨਹੀਂ ਅਜੇ।
ਤੇ ਚਾਚਾ ਭੱਜੇ ਫਿਰਨੇ ਛਾਪੇ ਮਾਰੀ ਡੇ, ਕਹਿੰਦੇ ਇੱਕ ਅੱਧਾ ਵੀ ਬੰਦਾ ਫੜਿਆ ਤਾਂ ਨਾ ਆਪਣੇ ਆਪ ਨਿਕਲ ਜਾਣਾ ਵਾ।
ਨਹੀਂ, ਉਦਾਂ ਤੇ ਤੁਸੀਂ ਆਨੇ ਆ ਵੀ ਅਸੀਂ ਜ਼ਮੀਨ ਚੋਂ ਬੰਦਾ ਕਿਤੇ ਵੜ ਜੇ ਤੇ ਅਸੀਂ ਤਾਂ ਕੱਢ ਲੈਂਦੇ, ਤੁਹਾਡੇ ਕੋਲ ਅਜੇ ਤੱਕ ਬੰਦੇ ਹੀ ਨਹੀਂ ਕੋਈ ਫੜਿਆ ਗਿਆ।
ਉਹ ਚਾਚਾ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਵਾ, ਉਹ ਗਾੜੀ ਕੱਚੇ ਕੂਲੇ ਨੀ ਗੇ।
ਹਾਂ, ਮੈਨੂੰ ਤੇ ਲੱਗਦਾ ਜੇਬ ਗਰਮ ਹੁੰਦੀ ਆ ਤੇ ਤੁਸੀਂ ਤਾਂ ਹੀ ਨਹੀਂ ਫੜਦੇ।
ਚਾਚਾ ਤੈਨੂੰ ਆਹ ਵਹਿਮ ਹੀ ਖਾ ਚੱਲਿਆ ਵਾ।
ਵਹਿਮ ਦੀ ਨਹੀਂ ਗੱਲ, ਜੇ ਫੜਨ ਤੇ ਕਿਤੇ ਆ ਜਾਓ, ਆ ਗਏ ਨਾ ਕਹਿੰਦੇ ਆਂਦੇ ਨਾ ਪੁਲਿਸ ਫੜਨ ਤੇ ਆ ਜਾਏ ਤੇ ਉਸੇ ਫੜ ਲੈਂਦੀ ਆ। ਤੁਹਾਡੇ ਕੋਲ ਬੰਦਾ ਹੀ ਨਹੀਂ ਫੜਿਆ ਗਿਆ ਫਿਰ ਕੋਈ, ਤੂੰ ਨਾ ਕੀ ਕਢਾ ਲੈਣਾ।
ਤੇ ਚਾਚਾ ਤੂੰ ਕਿਹੜਾ ਲੈਣਾ ਹੈ? ਤੂੰ ਚਿੱਟਾ ਚਾਦਰ ਕੁੜਤਾ ਪਾ ਕੇ ਇੱਥੇ ਤੁਰਿਆ ਫਿਰਦਾ, ਗੇੜੀਆਂ ਦਿੰਦਾ ਰਾਵਾਂ ਤੇ ਲੋਕਾਂ ਦੇ ਘਰਾਂ 'ਚ ਝਾਤੀਆਂ ਮਾਰਦਾ। ਤੂੰ ਚੱਲ ਜਾਗਾ ਥਾਣੇ, ਕਢਵਾ ਲਾ ਨਾ ਜਾ ਕੇ ਫਿਰ।
ਨਹੀਂ ਨਹੀਂ ਤੂੰ ਮੈਨੂੰ ਵੇਖ ਕੇ ਰਾਜੀ ਨਹੀਂਗਾ ਵੀ ਇਹ ਤੁਰੇ ਫਿਰਦੇ ਆ
ਨਹੀਂ ਤੂੰ ਨਹੀਂ ਤੂੰ ਜੂ ਆਂਦਾ ਤੂੰ ਕੱਖ ਕਰ ਨਹੀਂ ਸਕਦਾ, ਤੂੰ ਕਢਵਾ ਲਾ ਜਾ ਕੇ, ਲੱਗ ਜੂ ਪਤਾ ਨਾਲੇ।
ਤੇ ਮੈਂ ਮੈਂ ਤੇ ਫਿਰ ਜਾਊਂਗਾ, ਮੈਂ ਤੇ ਫਿਰ ਕਢਵਾਊਂਗਾ।
ਤੇ ਜਾ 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 ਪਹੁੰਚ, ਤੈਨੂੰ ਮੈਂ ਹੀ ਲੱਭਦਾ, ਹੋਰ ਤੈਨੂੰ ਕੋਈ ਲੱਭਦਾ ਹੀ ਨਹੀਂਗਾ।
ਹਾਂ, ਮੈਂ ਤੇ ਫਿਰ ਕਢਵਾ ਕੇ ਦੱਸੂ। ਨਹੀਂ ਲੱਭਣਾ ਕੀ ਆ, ਉਹ ਕੁੜੀ ਨੂੰ ਮੇਰੇ ਦੁਆਲੇ ਕਰਤਾ। ਮੈਂ ਕਿਹਾ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਨਾ, ਮੈਨੂੰ ਤੂੰ ਦੱਸਦੀ ਆ ਗੱਲ। ਉਹ ਮੈਨੂੰ ਕੋਈ ਗੱਲ ਵੀ ਨਹੀਂ ਦੱਸਦੀ ਤੇ ਮੇਰੇ ਦੁਆਲੇ ਸਾਡੇ ਦੁਆਲੇ ਉਦਾਂ ਹੀ ਰਹੀ ਆ।
ਚਾਚਾ ਮੈਨੂੰ ਨਹੀਂ ਪਤਾ ਤੇਰੀ ਤੇ ਉਹਦੀ ਕੀ ਗੱਲ ਹੋਈ ਆ, ਮੈਨੂੰ ਨਾ ਵਿੱਚ ਵਲੇਟ ਚੰਗਾ, ਮੈਨੂੰ ਆਪਣੀ ਜਿਹੜੀ ਜ਼ਿੰਦਗੀ ਦਾ ਚੈਨ ਨਾਲ ਜੀ ਲੈਣ ਦੇ।
ਨਹੀਂ ਤੇ ਤੂੰ ਜੀਣ ਡਿਆ ਹੋਗੇ ਐਸ ਦੀ ਜ਼ਿੰਦਗੀ ਜੀਣ ਦੇ ਹੈ ਆ ਤੂੰ।
ਤੂੰ ਜੀ ਦੇਂਦੇ ਵਾ ਆਉਂਦਿਆਂ ਜਾਂਦਿਆਂ ਤੂੰ ਮੇਰੇ ਨਾਲ ਲੜਾਈਆਂ ਭੇੜਦਾ ਨਾ।
ਤੇਰੀ ਕੋਈ ਡਿਊਟੀ ਆ? ਤੂੰ ਤੇ ਕਦੀ ਮਿੰਟ 'ਚ ਘਰ ਹੁੰਦਾ ਤੇ ਕਦੀ ਉੱਥੇ ਹੁੰਦਾ ਤੇ ਕਦੀ ਐ ਨੂੰ ਆ ਦੁਪਹਿਰੇ ਹੀ ਆ ਗਿਆ। ਹੁਣ ਤੇਰੀ ਕਾਹਦੀ ਡਿਊਟੀ ਐ?
ਉਹ ਚਾਚਾ ਫਿਰ ਬਣੀ ਦੀਆਂ ਗੱਲਾਂ ਨਾ, ਇਮਾਨਦਾਰ ਵਾ ਤਾਂ ਹੀ ਆ ਇੰਨਾ ਵਾ, ਰਿਸ਼ਵਤ ਦਾ ਆਉਂਦਾ ਨਾ।
ਤੂੰ ਨਜ਼ਾਰੇ ਲੈਣ ਦੇ ਭਾਊ, ਉੱਤੋਂ ਥੱਲਿਓ ਕਮਾਈ ਖੂਬ
ਨਜ਼ਾਰੇ ਲੈਣ ਦੇ। ਆਹ ਤੂੰ ਸੜਦਾ ਰਹੀਂ ਚੰਗਾ।
ਲੈਣ ਦੇ ਤੁਸੀਂ, ਤਾਂ ਹੀ ਤੇ ਤੂੰ ਦੁਪਹਿਰੇ ਆ ਗਿਆ। ਹੂੰ ਇਹਦੇ ਵਰਗੇ ਜਦੋਂ ਵੜ ਜਾਂਦੇ ਆ ਨਾ, ਅਗਲੇ ਸਸਪੈਂਡ ਵੀ ਬੜੀ ਛੇਤੀ ਕਰ ਦਿੰਦੇ ਆ। ਮੁੜ ਕੇ ਇਹਦੇ ਵਰਗੇ ਰੋਂਦੇ ਫਿਰਦੇ ਹੁੰਦੇ ਆ। ਗੱਲਾਂ ਮਾਰਦਾ ਮੇਰੇ ਨਾਲ ਘਲਾ ਕੇ ਪੁਲਿਸ ਆਪ ਉਧਰ ਤੇ ਨਾ ਮੇਰਾ ਲਾਤਾ। ਵੇਖੋ ਮਨਪ੍ਰੀਤ ਕੋ ਆਪ ਸੱਚੇ ਦਾ ਸੱਚਾ ਹੋ ਗਿਆ ਤੇ ਮੈਨੂੰ ਝੂਠਿਆ ਬਣਾਤਾ ਇਹਨੇ। ਵਾਹ ਉਹ ਤੇਰੇ ਜਵਾਨਾ ਵਾਹ।
ਬਲਜੀਤ ਲਿਆ ਚਾਹ ਵਧੀਆ ਜੀ ਬਣਾ ਕੇ, ਨਾਲੇ ਪਾਣੀ ਲਿਆ।
ਲੈ ਦੱਸ, ਐਡੇ ਵੱਡੇ ਅਫਸਰ ਤੁਸੀਂ, ਤੁਹਾਨੂੰ ਚਾਹ ਪਾਣੀ ਦਾ ਘਾਟਾ ਵਾ?
ਉਹ ਯਾਰ ਤੁਹਾਡਾ ਇਰਾਦਾ ਕੀ ਆ? ਜੇ ਬਾਹਰ ਜਾਣਾ ਚਾਚੇ ਨੇ ਜਾਨ ਖਾਧੀ ਹੁੰਦੀ, ਘਰ ਨਾ ਤੂੰ ਜਾਨ ਖਾ ਲੈਣੀ। ਤੁਹਾਡਾ ਨੌ ਸਾਲ ਦਾ ਇਰਾਦਾ ਕੀ ਆ?
ਮੈਂ ਮਾੜਾ ਕੀ ਕਹਤਾ? ਮੈਂ ਤਾਂ ਇਹੋ ਕਿਹਾ ਵਾ, ਚਾਹ ਪਾਣੀ ਦੀ ਕਮੀ ਆ, ਜਿੱਥੇ ਮਰਜ਼ੀ ਪੀਓ ਜਾ ਕੇ।
ਬੰਦੇ ਨੂੰ ਨਾ ਚਾਹ ਬਣਾ, ਮੇਰਾ ਸਿਰ ਨਾ ਖਾ।
ਐਦਾਂ ਕਰੋ, ਮਨਪ੍ਰੀਤ ਗਈ ਆਪਣੇ ਪੇਕੇ, ਉੱਥੇ ਜਾ ਕੇ ਚਾਹ ਪੀਓ।
ਚੱਲ ਉਹ ਤੇ ਗਈ ਜਿਹੜੀ ਗਈ ਆ, ਹੁਣ ਜਾਪਦਾ ਤੈਨੂੰ ਵੀ ਘਲਾਉਣਾ ਹੀ ਪੈਣਾ ਵਾ।
ਕਿਉਂ, ਮੈਨੂੰ ਕਿਉਂ ਘਲਾਉਣਾ ਵਾ? ਮੈਂ ਨਾ ਤੁਹਾਨੂੰ ਘਲਾ ਕੇ ਰੱਜੂਗੀ, ਆ ਘਰ ਮੇਰਾ ਵਾ।
ਬੰਦੇ ਦੀ ਬਣ ਕੇ ਚਾਹ ਬਣਾ ਲਾ, ਨਹੀਂ ਤੇ ਆਪਣਾ ਆਪ ਜਾਣ ਲਈ।
ਇਹੋ ਗੱਲ ਵਾ ਨਾ ਫਿਰ, ਜਨਾਨੀ ਗਲਤੀਆਂ ਕਰੇ ਤੇ ਬੰਦਾ ਉਹਦੇ ਮਗਰ ਭੱਜਦਾ ਵਾ, ਤੇ ਜੇ ਕਿਤੇ ਬੰਦਾ ਗਲਤੀ ਕਰੇ ਨਾ ਤੇ ਬੋਲ ਕੇ ਅਗਲੇ ਨੂੰ ਚੁੱਪ ਕਰਾ ਦਿੰਦਾ। ਆਹੋ ਗੱਲ ਵਾ ਫਿਰ।
ਤੇ ਵੀ ਗਲਤੀਆਂ ਨਾ ਕਰ, ਨਾ ਬੋਲਣਾ ਪਵੇ ਮੈਨੂੰ।
ਤੇ ਜਿਹੜੀਆਂ ਤੁਸੀਂ ਗਲਤੀਆਂ ਕਰਦੇ ਉਹਨਾਂ ਦਾ ਕੀ ਆ?
ਨਾ ਕੀ ਗਲਤੀਆਂ ਕੀਤੀਆਂ ਮੈਂ?
ਬਥੇਰੀਆਂ ਕਰਨ ਡਏ ਆ। ਮੈਂ ਅੰਨੀ ਨੀ ਗੀ, ਮੇਰੀ ਅੱਖਾਂ ਤੇ ਪੱਟੀ ਨੀ ਗੀ ਵੱਜੀ ਵੀ ਮੈਂ ਅੱਖੀਂ ਵੇਖ ਕੇ ਜ਼ਹਿਰ ਖਾਈ ਜਾਵਾਂ।
ਗੱਲ ਦੱਸ, ਬੁਝਾਰਤਾਂ ਨਾ ਪਾ।
ਉਹ ਮੈਂ ਜੇ ਇੱਥੇ ਤੁਹਾਡੇ ਫੋਲਣੇ ਫੋਲਤੇ ਨਾ, ਮੁੜ ਕੇ ਤੁਸੀਂ ਆਪਣਾ ਮੂੰਹ ਲੁਕਾਉਂਦੇ ਫਿਰਨਾ ਵਾ। ਮੈਂ ਤਾਂ ਲਿਹਾਜ਼ ਕਰਨ ਡਈ ਸੀ ਆਪਣੇ ਮੁੰਡੇ ਦਾ, ਹੁਣ ਉਹ ਘਰ ਹੈ ਨਹੀਂ ਤੇ ਤਾਂ ਹੀ ਖੁੱਲ ਕੇ ਬੋਲਣ ਡਈ ਆ। ਚੁੱਪ ਹੀ ਕਰ ਜਾਓ ਹੁਣ ਤੇ ਤੁਸੀਂ ਬਸ।